ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅੱਧੀ ਰਾਤ ਨੂੰ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਾਰੇ ਜਿਹੜੇ ਨੇ ਕੇਂਦਰੀ ਮੰਤਰੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਰਹੇ। ਐਮਰਜੈਂਸੀ ਮੀਟਿੰਗ ਸੱਦ ਕੇ ਨਾਲ ਹੀ ਵਿਦੇਸ਼ ਮੰਤਰੀ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਵੀ ਗੱਲਬਾਤ ਕੀਤੀ ਗਈ। ਤਾਂ ਹੁਣ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਧੂਲ ਚਟਾਈ ਜਾ ਰਹੀ ਆ, ਕਿਉਂਕਿ ਬੀਤੇ ਦਿਨ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਏਅਰਬੇਸ ਦੇ ਉੱਤੇ ਹਮਲਾ ਕੀਤਾ, ਜੰਮੂ ਏਅਰਪੋਰਟ ਦੇ ਉੱਤੇ ਹਮਲਾ ਕੀਤਾ, ਪਰ ਉਹ ਸਾਰੇ ਹਮਲੇ ਪਾਕਿਸਤਾਨ ਦੇ ਨਾਕਾਮਯਾਬ ਕਰ ਦਿੱਤੇ। ਦੂਜੇ ਪਾਸੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਦੇਰ ਰਾਤ ਤੱਕ ਬਲੈਕਆਊਟ ਰਿਹਾ। ਬਠਿੰਡਾ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ, ਬਠਿੰਡਾ ਦੇ ਇੱਕ ਬਸਤੀ ਦੇ ਵਿੱਚ ਮਿਜ਼ਾਈਲ ਤੱਕ ਦੇ ਟੁਕੜੇ ਡਿੱਗੇ ਹੋਏ ਮਿਲੇ ਨੇ। ਤਾਂ ਲੋਕਾਂ ਦੇ ਅੰਦਰ ਡਰ ਦਾ ਸਹਿਮ ਦਾ ਮਾਹੌਲ ਜ਼ਰੂਰ ਆ, ਪਰ ਇਸ ਸਭ ਦੇ ਵਿਚਾਲੇ ਇੱਕ ਵੱਡੀ ਖੁਸ਼ੀ ਦੀ ਖਬਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਉਸ ਤੋਂ ਬਾਅਦ ਪਾਕਿਸਤਾਨੀ ਫੌਜ ਦੇ ਹੌਸਲੇ ਜ਼ਰੂਰ ਪਸਤ ਹੋ ਜਾਣਗੇ। ਤਾਂ ਪਾਕਿਸਤਾਨੀ ਦੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣੇ ਵੀ ਨਸ਼ਟ ਕਰ ਦਿੱਤੇ। ਦੂਜੇ ਪਾਸੇ ਪਾਕਿਸਤਾਨ ਜਿਹੜੀਆਂ ਹਰਕਤਾਂ ਕਰ ਰਿਹਾ, ਨੌ ਥਾਵਾਂ ਦੇ ਉੱਤੇ ਤਾਂ ਪਹਿਲਾਂ ਹੀ ਉਹਨਾਂ ਦੇ ਅੱਤਵਾਦੀ ਟਿਕਾਣੇ ਜਿਹੜੇ ਨੌ ਥਾਵਾਂ ਦੇ ਉੱਤੇ ਨਸ਼ਟ ਕਰ ਦਿੱਤੇ। ਪਰ ਕੁੱਲ ਮਿਲਾ ਕੇ ਜੇਕਰ ਇਸ ਪੂਰੇ ਜੰਗ ਦੇ ਵਿਚਾਲੇ ਜੋ ਤਣਾਅ ਦੀ ਗੱਲ ਕੀਤੀ ਜਾਵੇ, ਦੇਰ ਰਾਤ ਤੱਕ ਜਿਹੜੇ ਨੇ ਲੋਕਾਂ ਦੇ ਅੰਦਰ ਡਰ ਜ਼ਰੂਰ ਬਣਿਆ ਹੋਇਆ ਸੀ, ਪਰ ਬਾਰ-ਬਾਰ ਇਹ ਅਪੀਲ ਕੀਤੀ ਜਾ ਰਹੀ ਆ ਕਿ ਡਰ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਰੱਖਿਆ ਮੰਤਰੀ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ, ਰਾਤ ਸਮੇਂ ਮੀਟਿੰਗ ਕੀਤੀ ਗਈ, ਮੀਟਿੰਗ ਤੋਂ ਬਾਅਦ ਪੂਰੀ ਰਣਨੀਤੀ ਉਲੀਕ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਤਾਂ ਪਾਕਿਸਤਾਨੀ ਜਿਹੜੇ ਨੇ, ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਆ ਕਿ ਕਈ ਥਾਵਾਂ ਦੇ ਉੱਤੇ ਇੱਕ ਤਿਹਾਈ ਜਿਹੜਾ ਕਬਜ਼ਾ ਵੀ ਹੋ ਚੁੱਕਿਆ। ਤਾਂ ਬਲੋਚਿਸਤਾਨ ਦੀ ਗੱਲ ਕੀਤੀ ਜਾਵੇ, ਬਲੋਚਿਸਤਾਨ ਦੇ ਵਿੱਚ ਪਾਕਿਸਤਾਨੀ ਜਿਹੜੇ ਨੇ ਉਹ ਆਪਣੇ ਉਹ ਬੰਕਰ ਛੱਡ ਛੱਡ ਕੇ ਉੱਥੋਂ ਭੱਜਦੇ ਹੋਏ ਨਜ਼ਰ ਆਏ ਨਾ। ਤਾਂ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਆ ਤਾਂ ਕਿ ਬਲੋਚਿਸਤਾਨ ਦੇ ਵਿੱਚ ਵੀ ਜਿਹੜੇ ਨੇ ਇੱਕ ਤਿਹਾਈ ਕਬਜ਼ਾ ਕਰ ਲਿਆ ਗਿਆ। ਤਾਂ ਇਹ ਲੜਾਈ ਜਿਹੜੀ ਆ ਲੋਕਾਂ ਦੀ ਲੜਾਈ ਨਹੀਂ ਹੈ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਹਾ ਕਿ ਸਹਿਯੋਗ ਦਿਓ, ਸਹਿਯੋਗ ਤੁਸੀਂ ਕਿਸ ਤਰੀਕੇ ਨਾਲ ਦੇ ਸਕਦੇ ਹੋ? ਜਦੋਂ ਵੀ ਤੁਹਾਨੂੰ ਕੋਈ ਗਾਈਡਲਾਈਨ ਜਾਰੀ ਹੁੰਦੀ ਆ ਤਾਂ ਉਸ ਗਾਈਡਲਾਈਨ ਦੀਆਂ ਤੁਸੀਂ ਪਾਲਣਾ ਕਰਨੀਆਂ ਨੇ, ਉਸ ਗਾਈਡਲਾਈਨ ਦੇ ਉੱਤੇ ਤੁਸੀਂ ਖਰੇ ਉਤਰਨਾ। ਜਿਵੇਂ ਬਲੈਕ ਆਊਟ ਦੀ ਗੱਲ ਹੋਵੇ ਤਾਂ ਤੁਸੀਂ ਲਾਈਟਾਂ ਬੰਦ ਕਰ ਦੇਣੀਆਂ ਨੇ, ਖਿੜਕੀਆਂ ਬੰਦ ਕਰ ਦੇਣੀਆਂ ਨੇ, ਦਰਵਾਜ਼ੇ ਬੰਦ ਕਰ ਲੈਣੇ ਆ, ਪਰਦੇ ਲਗਾ ਲੈਣੇ ਆ, ਸਾਰਾ ਕੁਝ ਸੀਸੀਟੀਵੀ ਜਿਹੜੇ ਉਹ ਵੀ ਬੰਦ ਕਰ ਦੇਣੇ ਆ, ਸਾਰਾ ਕੁਝ ਤੁਸੀਂ ਬੰਦ ਕਰ ਦੇਣਾ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਨਾ। ਪਰ ਦੂਜੇ ਪਾਸੇ ਜੋ ਇਹ ਲੜਾਈ ਆ ਆਰਮੀ ਆਰਮੀ ਦੀ ਲੜਾਈ ਆ, ਡਿਫੈਂਸ ਦੀ ਲੜਾਈ ਆ, ਤਾਂ ਡਿਫੈਂਸ ਜਿਹੜੀ ਆ ਭਾਰਤ ਦੀ ਬਹੁਤ ਜ਼ਿਆਦਾ ਸਟਰੋਂਗ ਆ। ਜਿਸ ਤਰੀਕੇ ਦੇ ਨਾਲ ਪਾਕਿਸਤਾਨੀਆਂ ਦੀਆਂ ਮਿਜ਼ਾਈਲਾਂ ਤੱਕ।
ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੀ ਜੰਗ ਨੂੰ ਲੈ ਕੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅੱਧੀ ਰਾਤ ਨੂੰ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਾਰੇ ਜਿਹੜੇ ਨੇ ਕੇਂਦਰੀ ਮੰਤਰੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਰਹੇ। ਐਮਰਜੈਂਸੀ ਮੀਟਿੰਗ ਸੱਦ ਕੇ ਨਾਲ ਹੀ ਵਿਦੇਸ਼ ਮੰਤਰੀ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਵੀ ਗੱਲਬਾਤ ਕੀਤੀ ਗਈ। ਤਾਂ ਹੁਣ ਜੰਗ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਧੂਲ ਚਟਾਈ ਜਾ ਰਹੀ ਆ, ਕਿਉਂਕਿ ਬੀਤੇ ਦਿਨ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਏਅਰਬੇਸ ਦੇ ਉੱਤੇ ਹਮਲਾ ਕੀਤਾ, ਜੰਮੂ ਏਅਰਪੋਰਟ ਦੇ ਉੱਤੇ ਹਮਲਾ ਕੀਤਾ, ਪਰ ਉਹ ਸਾਰੇ ਹਮਲੇ ਪਾਕਿਸਤਾਨ ਦੇ ਨਾਕਾਮਯਾਬ ਕਰ ਦਿੱਤੇ। ਦੂਜੇ ਪਾਸੇ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਦੇਰ ਰਾਤ ਤੱਕ ਬਲੈਕਆਊਟ ਰਿਹਾ। ਬਠਿੰਡਾ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣੀ। ਬਠਿੰਡਾ ਦੇ ਇੱਕ ਬਸਤੀ ਦੇ ਵਿੱਚ ਮਿਜ਼ਾਈਲ ਤੱਕ ਦੇ ਟੁਕੜੇ ਡਿੱਗੇ ਹੋਏ ਮਿਲੇ ਨੇ। ਤਾਂ ਲੋਕਾਂ ਦੇ ਅੰਦਰ ਡਰ ਦਾ ਸਹਿਮ ਦਾ ਮਾਹੌਲ ਜ਼ਰੂਰ ਆ, ਪਰ ਇਸ ਸਭ ਦੇ ਵਿਚਾਲੇ ਇੱਕ ਵੱਡੀ ਖੁਸ਼ੀ ਦੀ ਖਬਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਨੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਉਸ ਤੋਂ ਬਾਅਦ ਪਾਕਿਸਤਾਨੀ ਫੌਜ ਦੇ ਹੌਸਲੇ ਜ਼ਰੂਰ ਪਸਤ ਹੋ ਜਾਣਗੇ। ਤਾਂ ਪਾਕਿਸਤਾਨੀ ਦੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣੇ ਵੀ ਨਸ਼ਟ ਕਰ ਦਿੱਤੇ। ਦੂਜੇ ਪਾਸੇ ਪਾਕਿਸਤਾਨ ਜਿਹੜੀਆਂ ਹਰਕਤਾਂ ਕਰ ਰਹੇ ਆ, ਨੌ ਥਾਵਾਂ ਦੇ ਉੱਤੇ ਤਾਂ ਪਹਿਲਾਂ ਹੀ ਉਹਨਾਂ ਦੇ ਅੱਤਵਾਦੀ ਟਿਕਾਣੇ ਜਿਹੜੇ ਨੌ ਥਾਵਾਂ ਦੇ ਉੱਤੇ ਨਸ਼ਟ ਕਰ ਦਿੱਤੇ। ਪਰ ਕੁੱਲ ਮਿਲਾ ਕੇ ਜੇਕਰ ਇਸ ਪੂਰੇ ਜੰਗ ਦੇ ਵਿਚਾਲੇ ਜੋ ਤਣਾਅ ਦੀ ਗੱਲ ਕੀਤੀ ਜਾਵੇ, ਦੇਰ ਰਾਤ ਤੱਕ ਜਿਹੜੇ ਨੇ ਲੋਕਾਂ ਦੇ ਅੰਦਰ ਡਰ ਜ਼ਰੂਰ ਬਣਿਆ ਹੋਇਆ ਸੀ, ਪਰ ਬਾਰ-ਬਾਰ ਇਹ ਅਪੀਲ ਕੀਤੀ ਜਾ ਰਹੀ ਆ ਕਿ ਡਰ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਰੱਖਿਆ ਮੰਤਰੀ ਦੇ ਵੱਲੋਂ ਐਮਰਜੈਂਸੀ ਮੀਟਿੰਗ ਸੱਦੀ ਗਈ, ਰਾਤ ਸਮੇਂ ਮੀਟਿੰਗ ਕੀਤੀ ਗਈ, ਮੀਟਿੰਗ ਤੋਂ ਬਾਅਦ ਪੂਰੀ ਰਣਨੀਤੀ ਉਲੀਕ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਤਾਂ ਪਾਕਿਸਤਾਨੀ ਜਿਹੜੇ ਨੇ, ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਆ ਕਿ ਕਈ ਥਾਵਾਂ ਦੇ ਉੱਤੇ ਇੱਕ ਤਿਹਾਈ ਜਿਹੜਾ ਕਬਜ਼ਾ ਵੀ ਹੋ ਚੁੱਕਿਆ। ਤਾਂ ਬਲੋਚਿਸਤਾਨ ਦੀ ਗੱਲ ਕੀਤੀ ਜਾਵੇ, ਬਲੋਚਿਸਤਾਨ ਦੇ ਵਿੱਚ ਪਾਕਿਸਤਾਨੀ ਜਿਹੜੇ ਨੇ ਉਹ ਆਪਣੇ ਉਹ ਬੰਕਰ ਛੱਡ ਛੱਡ ਕੇ ਉੱਥੋਂ ਭੱਜਦੇ ਹੋਏ ਨਜ਼ਰ ਆਏ ਨਾ। ਤਾਂ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਆ ਤਾਂ ਕਿ ਬਲੋਚਿਸਤਾਨ ਦੇ ਵਿੱਚ ਵੀ ਜਿਹੜੇ ਨੇ ਇੱਕ ਤਿਹਾਈ ਕਬਜ਼ਾ ਕਰ ਲਿਆ ਗਿਆ। ਤਾਂ ਇਹ ਲੜਾਈ ਜਿਹੜੀ ਆ ਲੋਕਾਂ ਦੀ ਲੜਾਈ ਨਹੀਂ ਹੈ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਕਿਹਾ ਕਿ ਸਹਿਯੋਗ ਦਿਓ। ਸਹਿਯੋਗ ਤੁਸੀਂ ਕਿਸ ਤਰੀਕੇ ਨਾਲ ਦੇ ਸਕਦੇ ਹੋ? ਜਦੋਂ ਵੀ ਤੁਹਾਨੂੰ ਕੋਈ ਗਾਈਡਲਾਈਨ ਜਾਰੀ ਹੁੰਦੀ ਆ ਤਾਂ ਉਸ ਗਾਈਡਲਾਈਨ ਦੀਆਂ ਤੁਸੀਂ ਪਾਲਣਾ ਕਰਨੀਆਂ ਨੇ, ਉਸ ਗਾਈਡਲਾਈਨ ਦੇ ਉੱਤੇ ਤੁਸੀਂ ਖਰੇ ਉਤਰਨਾ। ਜਿਵੇਂ ਬਲੈਕ ਆਊਟ ਦੀ ਗੱਲ ਹੋਵੇ ਤਾਂ ਤੁਸੀਂ ਲਾਈਟਾਂ ਬੰਦ ਕਰ ਦੇਣੀਆਂ ਨੇ, ਖਿੜਕੀਆਂ ਬੰਦ ਕਰ ਦੇਣੀਆਂ ਨੇ, ਦਰਵਾਜ਼ੇ ਬੰਦ ਕਰ ਲੈਣੇ ਆ, ਪਰਦੇ ਲਗਾ ਲੈਣੇ ਆ, ਸਾਰਾ ਕੁਝ ਸੀਸੀਟੀਵੀ ਜਿਹੜੇ ਉਹ ਵੀ ਬੰਦ ਕਰ ਦੇਣੇ ਆ, ਸਾਰਾ ਕੁਝ ਤੁਸੀਂ ਬੰਦ ਕਰ ਦੇਣਾ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਨਾ। ਪਰ ਦੂਜੇ ਪਾਸੇ ਜੋ ਇਹ ਲੜਾਈ ਆ ਆਰਮੀ ਆਰਮੀ ਦੀ ਲੜਾਈ ਆ, ਡਿਫੈਂਸ ਦੀ ਲੜਾਈ ਆ, ਤਾਂ ਡਿਫੈਂਸ ਜਿਹੜੀ ਆ ਭਾਰਤ ਦੀ ਬਹੁਤ ਜ਼ਿਆਦਾ ਸਟਰੋਂਗ ਆ। ਜਿਸ ਤਰੀਕੇ ਦੇ ਨਾਲ ਪਾਕਿਸਤਾਨੀਆਂ ਦੀਆਂ